ਤੂੰ ਤੇ ਆਪਣਾ ਰੰਗ ਵਿਖਾ ਗਿਆ ਓਏ ਰਾਜਿਆ, ਓਏ ਤੂੰ ਤਾਂ ਆਪਣਾ ਰੰਗ ਵਿਖਾ ਗਿਓ, ਕਾਲਾ ਦੇਖ ਇਹਨਾਂ ਦਾ ਰੰਗ। ਕਾਲਾ ਤੇ ਇੱਕ ਗੋਰਾ। ਇਹ ਕੀ ਕਹਿੰਦੇ ਆ? ਕਹਿੰਦੇ ਨਾ ਆਪਣੇ ਸਾਈਂ ਬੁੱਲ੍ਹੇ ਸ਼ਾਹ ਜੀ ਕਹਿੰਦੇ ਆ, ਕਹਿੰਦਾ ਮੈਂ ਕਾਲਾ ਤੇ ਮੇਰਾ ਯਾਰ ਵੀ ਕਾਲਾ। ਉਹ ਪਰਮਾਤਮਾ ਦਾ ਰੰਗ ਕਾਲਾ ਹੈ। ਮੈਂ ਕਾਲਾ ਤੇ ਮੇਰਾ ਯਾਰ ਵੀ ਕਾਲਾ ਤੇ ਅਸੀਂ ਕਾਲੇ ਲੋਕ ਸਦੀਂਦੇ। ਦੂਰ ਪਹਾੜ ਦਾ ਸੁਰਮਾ ਵੀ ਕਾਲਾ ਤੇ ਲੋਕੀ ਅੱਖੀਆਂ ਵਿੱਚ ਪਵੀਂਦੇ। ਕੁਰਾਨ ਸ਼ਰੀਫ ਦੇ ਕਦੇ ਲਫ਼ਜ਼ ਵੇਖਿਆ? ਕੁਰਾਨ ਸ਼ਰੀਫ ਦੇ, ਸਾਹਿਬੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਦੇ ਸ਼ਬਦ ਦੇਖਿਆ? ਗੀਤਾ ਦੇ ਦੇਖਿਆ? ਬਾਈਬਲ ਦੇ ਦੇਖਿਆ? ਜੇਕਰ ਦੇਖਿਆ ਤਾਂ ਮੈਨੂੰ ਜਵਾਬ ਦੇਣ। ਮੈਂ ਇੱਕ ਵਾਰ ਲਿਖੀ ਹੈ, ਉਹ ਵਾਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੈਸੇ ਤਾਂ ਮੈਂ ਰਿਕਾਰਡ ਕਰਾਉਣੀ ਹੈ, ਪਰ ਮੈਂ ਹੁਣ ਸਾਂਝੀ ਕਰਾਂਗਾ ਤਾਂ ਕਿ ਮੇਰੀ ਆਵਾਜ਼ ਉੱਥੋਂ ਤੱਕ ਪਹੁੰਚੇ। ਓ ਗੱਲ ਸੁਣ ਅਮਰਿੰਦਰ ਰਾਜਿਆ, ਓਏ ਗੱਲ ਸੁਣ ਅਮਰਿੰਦਰ ਰਾਜਿਆ, ਤੇਰੇ ਪਤੇ ਦੀ ਕਹਾਂ ਵੜਿੰਗ। ਤੂੰ ਮੱਥਾ ਜਿਹੜੀ ਕੌਮ ਨਾਲ ਲਾ ਲਿਆ, ਓਏ ਮੱਥਾ ਜਿਹੜੀ ਕੌਮ ਨਾਲ ਲਾ ਲਿਆ, ਉਹਨੂੰ ਕਹਿੰਦੇ ਮਜ਼ਹਬੀ ਸਿੰਘ। ਤੂੰ ਆਪੇ ਛੇੜਿਆ ਡੂਮਣਾ, ਓਏ ਤੂੰ ਆਪੇ ਛੇੜਿਆ ਡੂਮਣਾ, ਜਿਹੜਾ ਲੜਦਾ ਵਾਂਗ ਭਰਿੰਡ। ਇਹ ਪੱਕੇ ਬੜੇ ਆ ਮਜ਼ਹਬ ਦੇ, ਓਏ ਇਹ ਪੱਕੇ ਬੜੇ ਆ ਮਜ਼ਹਬ ਦੇ, ਤੇ ਤੂੰ ਆਪੇ ਕਰੇ ਤੜੰਗ। ਹੁਣ ਖੂੰਜੇ ਤੈਨੂੰ ਲਾਉਣਗੇ, ਓਏ ਹੁਣ ਖੂੰਜੇ ਤੈਨੂੰ ਲਾਉਣਗੇ, ਤੇਰੇ ਕੱਢ ਕੇ ਸਭ ਵਲ ਰੰਗ। ਤੂੰ ਤੇ ਆਪਣਾ ਰੰਗ ਵਿਖਾ ਗਿਆ ਓਏ ਰਾਜਿਆ, ਓਏ ਤੂੰ ਤਾਂ ਆਪਣਾ ਰੰਗ ਵਿਖਾ ਗਿਓ, ਕਾਲਾ ਦੇਖ ਇਹਨਾਂ ਦਾ ਰੰਗ।
ਕਿਆ ਬਾਤ ਹੈ ਬਾਬਾ।
ਓਏ ਕਾਲਾ ਦੇਖ ਇਹਨਾਂ ਦਾ ਰੰਗ। ਤੂੰ ਤਾਂ ਪਲ ਵਿੱਚ ਬਦਲਿਆ ਗਿਰਗਟ ਵਾਂਗ ਓਏ, ਓਏ ਤੂੰ ਤਾਂ ਪਲ ਵਿੱਚ ਬਦਲਿਆ ਗਿਰਗਟ ਵਾਂਗ ਓਏ, ਹੱਥ ਜੋੜ ਨਾ ਮਾਫੀਆਂ
ਮੰਗ।
ਇਹ ਉਹ ਅਣਖੀਲੇ ਸੂਰਮੇ, ਓਏ ਇਹ ਅਣਖੀਲੇ ਸੂਰਮੇ, ਲਿਆਏ ਸ਼ੀਸ਼ ਦਿੱਲੀ ਚੋਂ ਚੱਕ, ਓ ਲਿਆਏ ਸ਼ੀਸ਼ ਦਿੱਲੀ ਚੋਂ ਚੱਕ। ਮੈਨੂੰ ਲੱਗਦਾ ਇਹਨਾਂ ਦੇ ਇਤਿਹਾਸ ਦਾ, ਓਏ ਮੈਨੂੰ ਲੱਗਦਾ ਸਾਡੇ ਇਤਿਹਾਸ ਦਾ, ਓਏ ਤੈਨੂੰ ਪਤਾ ਨਹੀਂ ਉਹ ਕੱਖ। ਓਏ ਮੈਨੂੰ ਲੱਗਦਾ ਤੈਨੂੰ ਪਤਾ ਨਹੀਂ ਉਹ ਕੱਖ। ਉਹ ਸਰਕਾਰਾਂ ਰੋਕ ਨਾ ਸਕੀਆਂ, ਓਏ ਉਹ ਸਰਕਾਰਾਂ ਰੋਕ ਨਾ ਸਕੀਆਂ, ਓਏ ਜਿਨ੍ਹਾਂ ਲਾ ਲਏ ਪੈਰ ਲੱਖ। ਓਏ ਉਹਦੀ ਮਾਰ ਮਾਹੀ ਡਾਢੀ ਚੰਦਰੀ। ਮਾਹੀ ਮਰ ਜਾਣਾ ਸ਼ਾਇਰ ਆ ਮੈਂ, ਸਾਹਿਤਕ ਪੱਖ ਦੇ ਨਾਲ ਜੁੜਿਆ ਹੋਇਆ ਕਾਫੀ ਟਾਈਮ ਤੋਂ। ਮਰ ਜਾਣਾ ਸ਼ਾਇਰ ਮੇਰਾ ਪੇਜ ਚੱਲਦਾ ਹੈ। ਸੋ ਕਹਿੰਦਾ, ਕੀ ਕਹਿੰਦਾ? ਕਹਿੰਦਾ ਉਹਦੀ ਮਾਰ ਮਾਹੀ ਡਾਢੀ ਚੰਦਰੀ, ਕਦੇ ਮਾਰਦਾ ਨਹੀਂ ਉਹ ਲੱਤ। ਉਹਦੀ ਮਾਰ ਮਾਹੀ ਡਾਢੀ ਚੰਦਰੀ, ਕਦੇ ਮਾਰਦਾ ਨਹੀਂ ਉਹ ਮੱਤ। ਉਹ ਜਦ ਵੀ ਮਾਰੇ ਮਰ ਜਾਣਿਆ, ਓਏ ਉਹ ਜਦ ਵੀ ਮਾਰੇ ਮਰ ਜਾਣਿਆ, ਓਏ ਮਾਰੇ ਬੰਦੇ ਦੀ ਮੱਤ, ਮਾਰੇ ਬੰਦੇ ਦੀ ਮੱਤ, ਮਾਰੇ ਬੰਦੇ ਦੀ ਮੱਤ।
ਕੀ ਕਹਿਣਾ ਚਾਹੋਗੇ ਜੋ ਦਲਿਤ ਸਮਾਜ ਦੇ ਬਾਰੇ ਇਸ ਤਰ੍ਹਾਂ ਦੀ ਟਿੱਪਣੀ ਕੀਤੀ ਗਈ ਬੂਟਾ ਸਿੰਘ ਬਾਰੇ ਖਾਸ ਕਰਕੇ?
ਦੇਖੋ ਜੀ, ਵੈਸੇ ਤਾਂ ਸਾਡੇ ਸਤਿਕਾਰਯੋਗ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਗਿੱਦੜਬਾਹਾ ਨੂੰ ਉਹਨਾਂ ਨੇ ਅਕਾਲੀਆਂ ਦਾ ਗੜ੍ਹ ਜਿਹੜਾ ਸੀ ਤੋੜਿਆ, ਰਾਜੇ ਵੜਿੰਗ ਨੂੰ ਇੱਥੇ ਤੱਕ ਪਹੁੰਚਾਇਆ। ਪਰ ਤਰਨ ਤਾਰਨ ਦੇ ਵਿੱਚ ਉਹਨਾਂ ਨੇ ਕੀ ਕੀਤਾ, ਸਿਰਫ ਇਲੈਕਸ਼ਨ ਜਿੱਤਣ ਦੇ ਲਈ ਉਹਨਾਂ ਨੇ ਇੱਕ ਬਹੁਤ ਵੱਡੀ ਗਲਤ ਸ਼ਬਦਾਵਲੀ ਬੋਲੀ ਹੈ, ਜੋ ਸਾਡੇ ਸਰਦਾਰ ਬੂਟਾ ਸਿੰਘ ਜੀ ਨੇ, ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਨੇ, ਜਿਹੜੇ ਕਿ ਇੰਨੇ ਪੜ੍ਹੇ ਲਿਖੇ ਨੇ। ਤੁਸੀਂ ਇਹ ਦੇਖੋ ਵੀ ਉਹ ਦੂਜੀਆਂ ਸਟੇਟਾਂ ਦੇ ਵਿੱਚ ਗਵਰਨਰ ਵੀ ਰਹਿ ਚੁੱਕੇ ਨੇ, ਤੇ ਇਹਨਾਂ ਨੇ ਉਹਦੇ ਬਾਰੇ ਬੋਲਿਆ ਕਿ ਉਹ ਇੱਕ ਕਾਲੇ ਰੰਗ ਦਾ, ਕਾਲੇ ਰੰਗ ਦਾ, ਕਾਲੇ ਰੰਗ ਦਾ। ਨਾ ਤਾਂ ਉਹਨਾਂ ਦੇ ਮੂਹਰੇ ਸਰਦਾਰ ਬੋਲਿਆ, ਨਾ ਜੀ ਬੋਲਿਆ। ਫਿਰ ਬੋਲਿਆ ਸਾਡੀ ਮਤਲਬ ਕਿ ਜਾਤੀਵਾਦੀ ਬਾਰੇ ਗਲਤ ਸ਼ਬਦ ਬੋਲੇ। ਮੈਨੂੰ ਬੋਲਦੇ ਨੂੰ ਖੈਰ ਸ਼ਰਮ ਆਉਂਦੀ ਹੈ, ਪਰ ਮੈਂ ਇੱਕ ਦੱਸਣਾ ਸਮਝਦਾ, ਉਹ ਕਹਿੰਦੇ ਇੱਕ ਮਜ਼੍ਹਬੀ ਸਿੱਖ ਪਰਿਵਾਰ ਤੋਂ, ਇਹ ਵੀ ਕਹਿ ਸਕਦਾ ਕਿ ਰੰਗਰੇਟਾ ਪਰਿਵਾਰ ਦੇ ਵਿੱਚੋਂ ਹੈ। ਮਜ਼੍ਹਬੀ ਸਿੱਖ ਪਰਿਵਾਰ ਉਹ ਹੈ ਜਿਹੜਾ ਕਿ ਹਮੇਸ਼ਾ ਮਜ਼ਲੂਮਾਂ ਦੇ ਨਾਲ ਖੜਦਾ ਹੈ। ਤੇ ਵੜਿੰਗ ਸਾਹਿਬ ਨੇ ਸਿਰਫ ਇਲੈਕਸ਼ਨ ਜਿੱਤਣ ਦੇ ਮਾਰੇ ਨੇ ਐਡੀ ਵੱਡੀ ਗਲਤ ਸ਼ਬਦਾਵਲੀ ਕੀਤੀ ਹੈ, ਉਹ ਵੀ ਸਾਡੇ ਸਰਦਾਰ ਬੂਟਾ ਸਿੰਘ ਜੀ ਬਾਰੇ। ਤਾਂ ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ। ਅਸੀਂ ਐਸਡੀਐਮ ਸਾਹਿਬ ਕੋਲੇ ਆਏ ਹਾਂ, ਅਸੀਂ ਕਾਨੂੰਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹਨੂੰ ਉਹਦੇ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਹੈ, ਰਾਜਾ ਵੜਿੰਗ ਨੂੰ ਅੰਦਰ ਕੀਤਾ ਜਾਵੇ।
ਉਹਨਾਂ ਵੱਲੋਂ ਮਾਫੀ ਵੀ ਮੰਗ ਲਈ ਬਾਅਦ ਦੇ ਵਿੱਚ।
ਦੇਖੋ ਜੀ, ਮਾਫੀ ਬੇਸ਼ੱਕ ਉਹਨਾਂ ਨੇ ਮੰਗ ਲਈ, ਜੇ ਆਪਾਂ ਅਗਲੇ ਦੇ ਇੱਕ ਵਾਰੀ ਚਪੇੜਾ ਮਾਰ ਦਾਂਗੇ, ਉਸ ਤੋਂ ਬਾਅਦ ਕਹਾਂਗੇ ਜੀ ਮੈਥੋਂ ਗਲਤੀ ਹੋ ਗਈ। ਦੇਖੋ, ਮਾਫੀ ਉਹਨਾਂ ਨੇ ਕਿੱਥੇ ਮੰਗੀ ਹੈ ਜੀ? ਤੁਸੀਂ ਇਹ ਦੇਖੋ, ਉਹਨਾਂ ਨੇ ਇੱਕ ਜਨ ਸਭਾ ਦੇ ਵਿੱਚ ਮਾਈਕ ਦੇ ਵਿੱਚ ਬੋਲਿਆ, ਜਿੱਥੇ ਪਬਲਿਕ ਬੈਠੀ ਆ, ਜਿਹੜੀ ਗਲਤ ਸ਼ਬਦਾਵਲੀ ਬੋਲੀ ਹੈ, ਤੇ ਜਿਹੜੀ ਮਾਫੀ ਮੰਗੀ ਹੈ, ਤੁਸੀਂ ਇੱਕ ਨੋਟ ਕਰੋ ਜੀ, ਉਹਨਾਂ ਨੇ ਘਰੇ ਬਹਿ ਕੇ ਆਪਦੇ ਸੋਫੇ ਤੇ ਮਾਫੀ ਮੰਗੀ ਹੈ। ਕੀ ਉਹਦਾ ਹੱਕ ਨਹੀਂ ਬਣਦਾ? ਜਦੋਂ ਅਸੀਂ ਪਹਿਲਾਂ ਕਹਿੰਦੇ ਆ ਵੀ ਸਭ ਤੋਂ ਪਹਿਲਾਂ ਉਹਨੂੰ ਗਿੱਦੜਬਾਹਾ ਨੇ ਉਹਨਾਂ ਦੇ ਐਸਸੀ ਸਮਾਜ ਨੂੰ ਸਿਰ ਤੇ ਹੱਥ ਰੱਖਿਆ, ਗਿੱਦੜਬਾਹਾ ਦੇ ਵਿੱਚ ਆਉਣ, ਉਹ ਸਾਡੇ ਹਰ ਮਹੱਲੇ ਦੇ ਵਿੱਚ ਆ ਕੇ ਉੱਥੋਂ ਉਹ ਮਾਫੀ ਮੰਗਣ, ਫਿਰ ਅਸੀਂ ਸੋਚਾਂਗੇ ਵੀ ਇਸ ਨੂੰ ਇਸ ਬਾਰੇ ਕੀ ਕਿਹਾ ਜਾਵੇ, ਸੋਚਿਆ ਜਾਵੇ ਮਾਫ ਕੀਤਾ ਜਾਵੇ ਕਿ ਨਾ ਕੀਤਾ ਜਾਵੇ। ਕਿਉਂਕਿ ਘਰੇ ਬਹਿ ਕੇ ਮਾਫੀ ਮੰਗਣਾ, ਬਾਹਰ ਆ ਕੇ ਗਲਤ ਸ਼ਬਦਾਵਲੀ ਬੋਲਣਾ, ਇਹ ਤਾਂ ਮੇਰੇ ਹਿਸਾਬ ਨਾਲ ਕਿਤੇ ਕੋਈ ਚੰਗੀ ਗੱਲ ਨਹੀਂ।
ਐਸਡੀਐਮ ਨੂੰ ਮੰਗ ਪੱਤਰ ਦੇਣ ਆਏ ਹੋ ਇੱਥੇ?
ਅਸੀਂ ਇਸ ਟਾਈਮ ਸਾਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਗਿੱਦੜਬਾਹਾ ਤੋਂ ਉਹਦੀ ਰਾਜਾ ਵੜਿੰਗ ਸਾਹਿਬ ਨੇ ਆਪਣਾ ਜੀਵਨ ਲਈ ਸ਼ੁਰੂ ਕੀਤੀ ਹੈਗੀ ਹੈ ਤੇ ਇੱਥੇ ਹੀ ਆ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜਿਹੜੇ ਐਸਸੀ ਭਾਈਚਾਰਾ ਮੇਰਾ ਵੀਰ ਹੈ, ਜਿਹੜਾ ਕਿ ਅੱਜ ਰਾਜਾ ਵੜਿੰਗ ਦੇ ਵਿਰੋਧ ਵਿੱਚ ਖੜਾ ਹੈ, ਮੈਂ ਸਾਰਿਆਂ ਦਾ ਸਤਿਕਾਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਰਾਜਾ ਵੜਿੰਗ ਇੰਨਾ ਹੰਕਾਰੀ ਹੈ, ਜਿਨ੍ਹਾਂ ਨੂੰ ਇਹਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ, ਅੱਜ ਉਹਨਾਂ ਦੇ ਵਿਰੋਧ ਦੇ ਵਿੱਚ ਇਹ ਕਿੱਡੇ ਗਲਤ ਗੱਲ ਕਰ ਰਿਹਾ ਹੈ। ਕਿਉਂਕਿ ਐਸਸੀ ਬੀਸੀ ਭਾਈਚਾਰਾ ਕਹਿੰਦਾ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, "ਮਾਨਸ ਕੀ ਜਾਤ ਸਭੀ ਇੱਕ ਪਹਿਚਾਨਿਓ।" ਤੇ ਇਹ ਹੰਕਾਰੀ ਬੰਦਾ, ਇਹਨੂੰ ਇਹ ਨਹੀਂ ਪਤਾ, ਇਹ ਜਿਹੜਾ ਐਸਸੀ ਭਾਈਚਾਰਾ ਜਿਹਨੂੰ ਤੂੰ ਟੌਰਚਰ ਕਰ ਰਿਹਾ ਹੈ ਸ਼ਬਦਾਂ ਦੇ ਨਾਲ, ਉਸੇ ਨੇ ਤੈਨੂੰ ਇਸ ਗਿੱਦੜਬਾਹਾ ਦਾ ਹੀਰੋ ਬਣਾਇਆ ਸੀ। ਤੇ ਇਸ ਕਰਕੇ ਸਾਡਾ ਪੂਰਾ ਐਸਸੀ ਬੀਸੀ ਭਾਈਚਾਰਾ ਇਸ ਵਿਰੋਧ ਦੇ ਵਿੱਚ ਖੜਾ ਹੈ। ਤਾਂ ਰਾਜਾ ਵੜਿੰਗ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਇਹ ਤੇ ਪਰਚਾ ਹੋਣਾ ਚਾਹੀਦਾ ਹੈ। ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਡਾ ਆਪਣਾ ਵੀਰ ਤਰਸੇਮ ਕੁਮਾਰ ਇਟਕਾਨ, NYSS president Punjab.